ਇਹ ਜਿਹੜੀ ਮੌਜੂਦਾ ਇਨਕਲਾਬੀਆਂ ਦੀ ਸਰਕਾਰ ਆ, ਇਹਦੇ ਵੱਡੇ ਅਹੁਦਿਆਂ ਦੇ ਉੱਤੇ ਬੈਠੇ ਲੋਕ ਬਾਬੇ ਦੇ ਸਿੱਧੇ ਸੰਪਰਕ ਦੇ ਵਿੱਚ ਨੇ।
ਹੂੰ
ਇਸ ਕਰਕੇ ਬਾਬਾ ਇੰਨਾ ਇਫੈਕਟਿਵ ਹੋ ਗਿਆ। ਬਾਬਾ ਵੀ ਇੱਕ ਗਲਤਫਹਿਮੀ ਚ ਆ।
ਹੂੰ
ਪੋਲੀਟੀਕਲ ਜਿਹੜੇ ਮਾਈਂਡਸ ਹੁੰਦੇ ਨੇ ਜਾਂ ਬ੍ਰੇਨ ਨੇ, ਉਹ ਬੜੇ ਸ਼ਾਰਪ ਹੁੰਦੇ ਨੇ। ਜਦੋਂ ਤੱਕ ਲੱਗਿਆ ਵੀ ਇਹ ਸਾਡੇ ਕੰਮ ਦਾ ਨਾ, ਤੇ ਮੁੜ ਕੇ ਇਹਨੂੰ ਵਰਤ ਕੇ ਪੂੰਝ ਕੇ ਸਿੱਟਣਗੇ।
ਹੂੰ ਬਿਲਕੁਲ।
ਠੀਕ ਆ ਜੀ, ਜਿਵੇਂ ਇਹਦੀਆਂ ਫਿਲਮਾਂ ਬੰਦ ਕਰਾਈਆਂ, ਬਾਬੇ ਦੇ ਗਲ ਗੂਠਾ ਦਿੱਤਾ ਹੋਇਆ। ਬਾਬੇ ਨੂੰ ਉਨਾ ਕੁ ਸਾਹ ਦਿੰਦੇ ਨੇ ਜਿੰਨੀ ਕੁ ਲੋੜ ਆ। ਨਾਲ ਇੰਸਟਰਕਸ਼ਨ ਜੇ ਨੇ ਕੋਰਟ ਦੀਆਂ ਵੀ ਤੂੰ ਭਾਈ ਕੋਈ ਪੋਲੀਟੀਕਲ ਗੱਲ ਨਹੀਂ ਕਰੇਂਗਾ। ਬਾਬੇ ਦੀ ਪਰੋਲ ਜਿਹੜੀ ਹੈਗੀ ਆ, ਉਹਦੇ 'ਚ ਪੈਸਾ ਵੀ ਇਨਵੋਲਵ ਆ। ਜੇ ਸਧਾਰਨ ਬੰਦਾ ਨਾ ਤੇਈ ਚੌਵੀ ਦੇ ਕੇਸ 'ਚ ਅੰਦਰ ਚਲੇ ਜਾਵੇ, ਉਹਨੂੰ ਸਜ਼ਾ ਹੋ ਜਾਂਦੀ ਆ ਦੋ ਸਾਲ ਦੀ ਜਾਂ ਤਿੰਨ ਸਾਲ ਦੀ, ਉਹਨੂੰ ਦਵਾ ਕੇ ਦਿਖਾਇਓ ਪਰੋਲ। ਜਦੋਂ ਸਾਧ ਨੂੰ ਠੋਕਣਾ ਹੋਇਆ, ਇਹ ਸਾਰਾ ਕੁਝ ਕਰਨਗੇ, ਕੋਈ ਗੜਬੜ ਵੀ ਕਰਨਗੇ, ਕੋਈ ਪੋਲੀਟੀਕਲ ਮੈਸੇਜ ਵੀ ਉਹਦਾ ਰਿਕਾਰਡ ਕਰਕੇ ਫਿਰ ਨਸ਼ਰ ਕਰਨਗੇ ਤੇ ਮੁੜ ਕੇ ਫਿਰ ਉਹਦੀ ਪੱਕੀ ਪਾਬੰਦੀ ਵੀ ਲਾਉਣਗੇ। ਬਾਬਾ ਕੋਈ ਵੱਡੀ ਚੀਜ਼ ਨਹੀਂ ਹੈਗੀ। ਜਦੋਂ ਬਾਬਾ ਨਾ ਲੋਟ ਆਇਆ ਨਾ, ਜਿੱਦਣ ਲੱਗਿਆ ਵੀ ਗ੍ਰਾਫ ਘਟ ਗਿਆ, ਬਾਬੇ ਨੂੰ ਠੋਕ ਦੇਣਗੇ ਇਹ ਪੋਲੀਟੀਕਲ ਬੰਦੇ। ਆਪਾਂ ਗੱਲ ਕਰ ਰਹੇ ਸੀ ਮੋਗੇ ਵਾਲਾ, ਉੱਥੇ ਬੀਬੀਆਂ ਬੋਲ ਰਹੀਆਂ ਸਾਡੇ ਨਾਲ ਤਾਂ ਹੋਇਆ ਨਹੀਂ ਬਲਾਤਕਾਰ। ਕੋਈ ਨਹੀਂ ਭਾਈ, ਤੁਹਾਡਾ ਨੰਬਰ ਵੀ ਆ ਜਾਊਗਾ। ਜੇ ਹਾਲਾਤ ਇਹ ਨੇ, ਆ ਦੋ ਐਫ ਆਈ ਆਰਾਂ ਤਾਂ ਹੋ ਗਈਆਂ, ਜਾਂ ਤੁਸੀਂ ਨਾਲ ਮਿਲੀਆਂ ਹੋਈਆਂ ਨੇ। ਮੈਂ ਹੁਣ ਫਤਿਹਗੜ੍ਹ ਸਾਹਿਬ ਦਾ ਵਸਨੀਕ ਹਾਂ। ਉੱਥੇ ਇੱਕ ਬਹੁਤ ਵੱਡਾ ਧਾਰਮਿਕ ਸਥਾਨ ਆ ਇਸਲਾਮ ਦਾ, ਉੱਥੇ ਅੱਠ ਕਮਰੇ ਨੇ ਜੀ, ਲਾਈਨਾਂ ਲੱਗਦੀਆਂ ਨੇ, ਉੱਥੇ ਵੀ ਜਾਂਦੀਆਂ ਨੇ। ਮੀਆਂ ਫਲਾਣਾ ਜੀ, ਠੀਕ ਆ ਜੀ, ਬਸ ਹਾਂ ਵਸੀਕਰਨ, ਪ੍ਰੇਮੀ ਪ੍ਰੇਮਿਕਾ ਮਿਲਾਓ, ਕੀ ਪੁਲਿਸ ਨੂੰ ਪਤਾ ਨਹੀਂ?
ਪੁਰਾਣੇ ਮੀਆਂ ਜੀ ਵਸ਼ੀਕਰਨ ਦੇ।
ਇੱਥੇ ਜਿਹੜੇ ਮੁੰਡੇ ਸੀ ਜਿਨ੍ਹਾਂ ਨਾਲ ਤੂੰ ਸ਼ੇਅਰ ਕਰਦੀ ਸੀ, ਉਹ ਕਿਹਨਾਂ ਦੇ ਮੁੰਡੇ ਸੀ? ਉਹ ਸਿੱਖਾਂ ਦੇ ਮੁੰਡੇ ਸੀ। ਤੇ ਜਿਨ੍ਹਾਂ ਨਾਲ ਤੂੰ ਬੰਬੇ ਸ਼ੇਅਰ ਕਰਦੀ ਰਹੀ ਆ ਸਾਰਾ ਕੁਝ, ਮੈਂ ਫੇਰ ਸ਼ਬਦਾਂ ਨੂੰ ਕੰਟਰੋਲ ਕਰ ਰਿਹਾ, ਉਹ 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 ਮੁਸਲਮਾਨਾਂ ਦੇ ਮੁੰਡੇ ਸੀ।
ਕਈਆਂ ਨੂੰ ਜੇਲ੍ਹਾਂ ਦੇ ਵਿੱਚੋਂ ਬਾਹਰ ਕਢਾਉਣ ਦੇ ਵਾਸਤੇ ਧਰਨੇ ਲੱਗ ਰਹੇ ਨੇ, ਪਰ ਸਰਕਾਰ ਸੁਣਵਾਈ ਨਹੀਂ ਕਰਦੀ। ਪਰ ਦੂਜੇ ਪਾਸੇ ਸਰਕਾਰ ਸੁਣਵਾਈ ਬਲਾਤਕਾਰੀਆਂ ਦੀ ਕਰਦੀ ਹੈ, ਉਹ ਕਲਾ- ਕਾਤਲਾਂ ਦੀ ਕਰਦੀ ਹੈ ਜਿਸ ਨੇ ਕਤਲ ਕੀਤੇ ਨੇ, ਬਲਾਤਕਾਰ ਕੀਤੇ ਨੇ, ਚਰਚਾਵਾਂ ਉਹਨਾਂ ਦੀਆਂ ਗੁਫਾ ਦੀਆਂ ਨੇ। ਮੈਂ ਗੱਲ ਕਰ ਰਿਹਾ ਸਰਸੇ ਵਾਲੇ ਸਾਧ ਨੂੰ ਵਾਰੀ-ਵਾਰੀ ਪੈਰੋਲ ਦੇ ਉੱਤੇ ਬਾਹਰ ਕੱਢਿਆ ਜਾ ਰਿਹਾ। ਕੋਰਟ ਸਖਤ ਹੈ, ਕੋਰਟ ਕਹਿੰਦੀ ਹੈ ਕਿ ਇਸ ਤਰੀਕੇ ਦੇ ਨਾਲ ਵਾਰੀ-ਵਾਰੀ ਬਾਹਰ ਨਹੀਂ ਭੇਜਿਆ ਜਾ ਸਕਦਾ, ਪਰ ਸਰਕਾਰ ਆਪਣੀਆਂ ਮਨਮਾਨੀਆਂ ਕਰ ਰਹੀ ਹੈ। ਇਸ ਉੱਤੇ ਗੱਲਬਾਤ ਕਰਾਂਗੇ, ਸਾਡੇ ਨਾਲ ਬਾਈ tarlochansinghlali ਨੇ, ਤਾਂ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਅੱਲੇ ਜ਼ਖਮ ਕਿਉਂ ਕੀਤੇ ਜਾ ਰਹੇ ਨੇ, ਜ਼ਖਮਾਂ ਦੇ ਉੱਤੇ ਨਮਕ ਕਿਉਂ ਛਿੜਕਿਆ ਜਾ ਰਿਹਾ। ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ, ਕਿਉਂਕਿ ਇਲੈਕਸ਼ਨ ਨੇ, ਇਲੈਕਸ਼ਨਾਂ ਤੋਂ ਪਹਿਲਾਂ ਹੀ ਉਸ ਸੌਦਾ ਸਾਧ ਨੂੰ ਬਾਹਰ ਕੱਢ ਦਿੱਤਾ। ਹੁਣ ਇਸ ਦੇ ਮਤਲਬ ਕੀ ਨੇ, ਸੰਕੇਤ ਕੀ ਨੇ, ਕਹਿਣਾ ਕੀ ਚਾਹੁੰਦੇ ਨੇ? ਹੁਣ ਉਸ ਤੋਂ ਬਾਅਦ ਉਹ ਇਕੱਠ ਕਰ ਰਿਹਾ, ਸੰਗਤ ਸੱਦ ਰਿਹਾ, ਉੱਥੇ ਮੈਸੇਜ ਕੀ ਦਿੱਤਾ ਜਾਏਗਾ? ਬਹੁਤ ਸਾਰੇ ਸਵਾਲ ਨੇ, ਬਾਈ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ?
ਸਤਿ ਸ਼੍ਰੀ ਅਕਾਲ, ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ।
ਅ, ਧੰਨਵਾਦ ਤੁਹਾਡਾ ਬਈ। ਜਿਸ ਤਰੀਕੇ ਦੇ ਨਾਲ ਚਰਚਾ ਹੁੰਦੀ ਹੈ ਕਿ ਜਦੋਂ ਵੀ ਸਿੰਘਾਂ ਦੀ ਗੱਲ ਆਉਂਦੀ ਹੈ ਕਿ ਬੰਦੀ ਸਿੰਘ ਨੇ, ਹੋਰ ਕਈ ਸਿੰਘ ਨੇ, ਕਈ ਅ, ਕਈ ਕਿਸੇ ਵੀ ਧਰਮ ਨਾਲ ਜੁੜੇ ਹੋਏ ਨੇ, ਉਹਨਾਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਪਰ ਬਾਹਰ ਨਹੀਂ ਕੱਢਿਆ ਜਾ ਰਿਹਾ। ਛੇ ਵਾਰ ਪਹਿਲਾਂ ਪੈਰੋਲ ਮਿਲ ਚੁੱਕੀ ਹੈ, ਹੁਣ ਫਿਰ ਤੋਂ ਜਿਹੜੀ ਹੈ ਬਾਹਰ ਉਸ ਸੌਦਾ ਸਾਧ ਨੂੰ, ਬਲਾਤਕਾਰੀ ਨੂੰ ਕੱਢਿਆ ਗਿਆ। ਤੁਸੀਂ ਕਿਵੇਂ ਦੇਖਦੇ ਹੋ, ਇਹ ਕੀ ਮਾਇਨੇ ਨੇ ਇਲੈਕਸ਼ਨਾਂ ਤੋਂ ਪਹਿਲਾਂ ਹੀ ਕੁਝ ਦਿਨ ਪਹਿਲਾਂ ਬਾਹਰ ਕੱਢ ਦੇਣਾ?
ਦੇਖੋ, ਖਾਸ ਕਰਕੇ ਜਿਹੜੀ ਹਰਿਆਣੇ ਦੀ ਪੰਜਾਬੀ ਬੈਲਟ ਆ ਤੇ ਉਹਦੇ ਵਿੱਚ ਜਿਹੜਾ ਗਰੀਬ ਵਰਗ ਆ, ਜਿਹਨੂੰ ਸ਼ਾਇਦ ਰੈਕੋਗਨੀਸ਼ਨ ਜਿਹੜੀ ਹੁੰਦੀ ਆ ਧਰਮ ਦੇ ਤੌਰ ਦੇ ਉੱਤੇ, ਨਾ ਸਿੱਖਾਂ 'ਚ ਆ ਤੇ ਨਾ ਉਹਨਾਂ ਦੀ ਹਿੰਦੂਆਂ 'ਚ ਆ, ਉਹ ਜਿਹੜਾ ਜਿਹਨੂੰ ਜਿਵੇਂ ਕਹਿੰਦੇ ਹੁੰਦੇ ਆ ਵੀ ਹਵਾ 'ਚ ਸੀਗੇ ਵਿਚਾਰੇ, ਉਹਨਾਂ ਦਾ ਉਹ ਬਾਬਾ ਬਣਿਆ ਹੋਇਆ।
ਹੂੰ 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 ਹੂੰ
ਕਿਉਂਕਿ ਬੇਸਿਕਲੀ ਐਜੂਕੇਟ ਨਹੀਂ ਲੋਕ, ਸਮਝ ਡਿਵੈਲਪ ਨਹੀਂ, ਆਪ ਪੜ੍ਹਨਾ ਨਹੀਂ ਚਾਹੁੰਦੇ, ਅਧਿਆਤਮ ਨੂੰ ਖੋਜਣਾ ਨਹੀਂ ਚਾਹੁੰਦੇ, ਇਸ ਕਰਕੇ ਇਸ ਪ੍ਰਕਾਰ ਦੇ ਬਾਬਿਆਂ ਦਾ ਜਿਹੜਾ ਟਮਟਮਾ ਚੱਲਦਾ।
ਬਿਲਕੁਲ ਹੂੰ ਹੂੰ
ਹੁਣ ਅਗਲੀ ਗੱਲ ਆ, ਅੱਜ ਦੇ ਕਮਰਸ਼ੀਅਲ ਯੁੱਗ ਦੇ ਵਿੱਚ ਪੈਸਾ ਜਿਹੜਾ ਹੈਗਾ ਉਹ ਮਸਟ ਹੋ ਗਿਆ, ਬਹੁਤ ਜ਼ਰੂਰੀ ਆ, ਤੇ ਪੈਸੇ ਦੀ ਇਹ ਤਾਕਤ ਆ।
ਹੂੰ
ਤੇ ਪੋਲੀਟੀਕਲ ਬੰਦੇ ਜਿਹੜੇ ਨੇ, ਜਿਵੇਂ ਸੱਪ ਬੀਨ ਤੇ ਮੇਲਦਾ ਨਾ, ਤੇ ਸਾਰੇ ਪੋਲੀਟੀਕਲ ਬੰਦੇ, ਕੋਈ ਹੋਊਗਾ ਵਿਰਲਾ ਕੋਈ ਬਚ ਗਿਆ ਹੋਵੇ ਇਸ ਉਹਦੇ ਵਿੱਚ, ਕੋਈ ਚੱਕੀ ਦੇ ਪੁੜ ਦੇ ਆਟੇ ਜਿਵੇਂ ਕਣਕ ਪੀਹਦੇ ਆ ਨਾ, ਕੋਈ ਦਾਣਾ ਰਹਿ ਜਾਂਦਾ, ਬਾਕੀ ਕੋਈ ਨਹੀਂ ਬਚਿਆ।
ਹੂੰ ਹੂੰ
ਤੇ ਉਹ ਫਿਰ ਪੁੜਾਂ ਦੇ ਵਿੱਚੋਂ ਜਦੋਂ ਨਿਕਲਦੇ ਤੇ ਲੋੜ ਆ ਸਮੇਂ ਦੀ, ਸਮੇਂ ਤੇ ਉਹ ਪੈਸੇ ਨੂੰ ਜਿਹੜਾ ਅੱਜ ਕੱਲ੍ਹ ਦੋ ਚੀਜ਼ਾਂ ਅੱਜ ਕੱਲ੍ਹ ਕਹਿੰਦੇ ਨੇ, ਜਾਂ ਤਾਂ ਬਿਊਰੋਕ੍ਰੇਸੀ ਕੋਲੇ ਆ ਜਾਂ ਬਾਬਿਆਂ ਕੋਲ ਆ।
ਹੂੰ ਹੂੰ
ਪੋਲੀਟੀਸ਼ਨ ਵੀ ਬਣਾਉਂਦੇ ਨੇ ਪਰ ਉਹਨਾਂ ਜਿੰਨਾ ਨਹੀਂ ਹੈਗਾ।
ਹੂੰ
ਬਦਨਾਮ ਪੋਲੀਟੀਸ਼ਨ ਜ਼ਿਆਦਾ ਨੇ, ਪਰ ਬਿਊਰੋਕ੍ਰੇਸੀ ਤੇ ਬਾਬਿਆਂ ਕੋਲ ਜਿੰਨਾ ਪੈਸਾ, ਤੇ ਇਹ ਪੈਸੇ ਦੀ ਜਿਹੜੀ ਕਹਿੰਦੇ ਵੀ ਪੈਸਾ ਜਿਵੇਂ ਨਚਾਈ ਜਾਂਦਾ, ਦੁਨੀਆ ਨੱਚੀ ਜਾਂਦੀ ਆ, ਤੇ ਜਿਹੜੀ ਇਹਦੀ ਫਿਰ ਝਾਂਜਰ ਛਣਕਦੀ ਆ ਨਾ ਪੈਸੇ ਦੀ, ਫਿਰ ਉਹ ਸਾਰਾ ਕੁਝ ਮਲੀਆ, ਜਿਵੇਂ ਹੜ੍ਹ ਆਉਂਦਾ ਨਾ ਕਿਸੇ ਚੀਜ਼ ਦਾ, ਤੇ ਫਿਰ ਉਹ ਵੇਖਦਾ ਨਹੀਂ, ਸਾਰਾ ਕੁਝ ਤਬਾਹ ਕਰ ਜਾਂਦਾ।
ਹੂੰ
ਤੇ ਇਸੇ ਕਰਕੇ ਹੁਣ ਮੈਂ ਜੁਡੀਸ਼ਰੀ ਤੇ ਤਾਂ ਨਹੀਂ ਟਿੱਪਣੀ ਕਰਨੀ ਚਾਹੁੰਦਾ, ਪਰ ਜਿਹੜੇ ਸਿਆਸੀ ਆਕਾ ਨੇ ਜਾਂ ਜਿਹੜੇ ਸਿਆਸੀ ਲੋਕ ਨੇ, ਉਹ ਆਪਣੀਆਂ ਵੋਟਾਂ ਲਈ, ਆਪਣੀ ਸਪੋਰਟ ਲਈ ਤਨ ਮਨ ਤੇ ਧਨ ਨਾਲ।
ਹੂੰ
ਅੱਜ ਇੱਕ ਨਵੀਂ ਨਿਊਜ਼ ਨਿਕਲ ਕੇ ਆਈ ਹੈ ਵੀ ਇੱਕ ਡਿਪਟੀ ਮੁੱਖ ਮੰਤਰੀ ਸਾਹਿਬ ਫਾਈਵ ਸਟਾਰ ਦੇ ਵਿੱਚ ਬਹੁਤ ਹੀ ਆਪੱਤੀਜਨਕ ਹਾਲਾਤ ਦੇ ਵਿੱਚ ਫੜੇ ਗਏ ਨੇ, ਜਿਹੜੀ ਬਹੁਤ ਸੰਸਕਾਰੀ ਪਾਰਟੀ ਆ, ਜਿਹੜੀ ਕਹਿੰਦੇ ਆ ਵੀ ਅਸੀਂ ਇੱਥੇ ਦੇਸ਼ ਦੇ ਵਿੱਚ ਇੱਕ ਸਪੈਸ਼ਲ ਕਿਸਮ ਦਾ ਰਾਜ ਲਾਗੂ ਕਰਨਾ, ਉਹ ਅੱਜ ਫੜੇ ਗਏ ਨੇ। ਇਸ ਕਰਕੇ ਇਹ ਜਿਹੜੀਆਂ ਪੈਰੋਲਜ਼ ਨੇ, ਲੀਗਲ ਟਰਮ ਆ ਇੱਕ, ਵਕੀਲਾਂ ਨੂੰ ਪਤਾ, ਇੰਟੈਂਸ਼ਨ ਮੈਲਾਫਾਈਡ, ਇੰਟੈਂਸ਼ਨ ਬੋਨਾਫਾਈਡ। ਬੋਨਾਫਾਈਡ ਹੁੰਦੀ ਆ ਵੀ ਚੰਗੇ ਲਈ, ਤੇ ਜਦੋਂ ਇੰਟੈਂਸ਼ਨ ਪੋਲੀਟੀਕਲ ਬੰਦਿਆਂ ਦੀ ਤਾਂ ਕਿਉਂਕਿ ਉਹਨਾਂ ਦਾ ਆਪਣਾ ਕੋਈ ਜਿਹੜਾ ਹੈਗਾ ਵਿਜ਼ਨ ਤੇ ਵਜੂਦ ਨਹੀਂ ਰਹਿੰਦਾ, ਉਹਨਾਂ ਦੇ ਨਾਲ ਇੱਕ ਹਜੂਮ ਚੱਲਦਾ, ਉਹਨਾਂ ਦਾ ਵਿਜ਼ਨ ਤੇ ਵਜੂਦ ਤੈਅ ਕਰਦਾ। ਤੇ ਇੰਟੈਂਸ਼ਨ ਜਦੋਂ ਮੈਲਾਫਾਈਡ ਹੋਵੇ ਫਿਰ ਸੱਤ ਵਾਰੀ ਇੱਕੀ ਚਾਹੇ ਸੱਤਰ ਵਾਰੀ ਇਹ ਦੇਣਗੇ ਪੈਰੋਲ। ਉਹਨੂੰ ਵਰਤਿਆ ਜਾ ਰਿਹਾ, ਪੰਜਾਬ ਦੇ ਵਿੱਚ ਵੀ ਵਰਤਿਆ, ਕਦੇ suukhbirsinghbadal ਉਹਨੂੰ ਵਰਤਦਾ ਸੀ, ਕਦੇ ਕਾਂਗਰਸੀਆਂ ਨੇ ਵਰਤਿਆ। ਤੇ ਹੁਣ ਉੜਦੀ ਉੜਦੀ ਖਬਰ ਆ ਰਹੀ ਹੈ, ਜਿਹੜੀ ਮੌਜੂਦਾ ਇਨਕਲਾਬੀਆਂ ਦੀ ਸਰਕਾਰ ਆ, ਇਹਦੇ ਵੱਡੇ ਅਹੁਦਿਆਂ ਦੇ ਉੱਤੇ ਬੈਠੇ ਲੋਕ ਬਾਬੇ ਦੇ ਸਿੱਧੇ ਸੰਪਰਕ ਦੇ ਵਿੱਚ ਨੇ, ਇਸ ਕਰਕੇ ਬਾਬਾ ਇੰਨਾ ਇਫੈਕਟਿਵ ਹੋ ਗਿਆ।
ਹੂੰ
ਪਰ ਮੈਂ ਇੱਕ ਗੱਲ, ਮੈਂ ਸਮੇਂ ਦਾ ਪਿਛਲੇ ਤੀਹ ਸਾਲਾਂ ਦਾ ਗੇੜ ਵੇਖਿਆ, ਇਤਿਹਾਸ ਨੂੰ ਪੜ੍ਹਿਆ, ਮੈਂ ਇਤਿਹਾਸ ਦਾ ਵਿਦਿਆਰਥੀ ਰਿਹਾ। ਬਾਬਾ ਵੀ ਇੱਕ ਗਲਤਫਹਿਮੀ 'ਚ ਆ।
ਹੂੰ
ਪੋਲੀਟੀਕਲ ਜਿਹੜੇ ਮਾਈਂਡਸ ਹੁੰਦੇ ਨੇ ਜਾਂ ਬ੍ਰੇਨ ਨੇ, ਉਹ ਬੜੇ ਸ਼ਾਰਪ ਹੁੰਦੇ ਨੇ। ਜਦੋਂ ਤੱਕ ਲੱਗਿਆ ਵੀ ਇਹ ਸਾਡੇ ਕੰਮ ਦਾ ਨਾ, ਤੇ ਮੁੜ ਕੇ ਇਹਨੂੰ ਵਰਤ ਕੇ ਪੂੰਝ ਕੇ ਸਿੱਟਣਗੇ।
ਹੂੰ ਬਿਲਕੁਲ
ਠੀਕ ਆ ਜੀ, ਜਿਵੇਂ ਇਹਦੀਆਂ ਫਿਲਮਾਂ ਬੰਦ ਕਰਾਈਆਂ, ਬਾਬੇ ਦੇ ਗਲ ਗੂਠਾ ਦਿੱਤਾ ਹੋਇਆ, ਬਾਬੇ ਨੂੰ ਉਨਾ ਕੁ ਸਾਹ ਦਿੰਦੇ ਨੇ ਜਿੰਨੀ ਕੁ ਲੋੜ ਆ।
ਹੂੰ
ਨਾਲ ਇੰਸਟਰਕਸ਼ਨ ਜੇ ਨੇ ਕੋਰਟ ਦੀਆਂ ਵੀ ਤੂੰ ਭਾਈ ਕੋਈ ਪੋਲੀਟੀਕਲ ਗੱਲ ਨਹੀਂ ਕਰੇਂਗਾ, ਪੋਲੀਟੀਕਲ ਹੁਣ ਬਹੁਤੀਆਂ ਗੱਲਾਂ ਸਮਾਜ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਲੱਗਦਾ ਪੋਲੀਟੀਕਲ ਬੰਦੇ ਕੀ ਗੱਲਾਂ ਕਰਦੇ ਨੇ।
ਹੂੰ ਕੀ ਕਰਦੇ?
ਜਦੋਂ ਪਾਰਟੀ ਬਦਲਦੇ ਨੇ ਆਪਾਂ ਨੂੰ ਤਾਂ ਉਦੋਂ ਹੀ ਪਤਾ ਲੱਗਦਾ ਨਾ, ਇਹ ਤੋਂ ਪਹਿਲਾਂ ਗੱਲਾਂ ਤਾਂ ਚੱਲਦੀਆਂ ਹੀ ਹੁੰਦੀਆਂ ਨੇ।
ਬਿਲਕੁਲ।
ਮੈਨੂੰ ਲੱਗਦਾ ਓਪਨਲੀ ਨਹੀਂ ਕਰੇਗਾ, ਇੱਕ ਮੈਸੇਜ ਕਨਵੇ ਕਰਨਾ, ਚਾਰ ਬੰਦਿਆਂ ਨੂੰ ਥੱਲੇ ਸਪਰੈਡ ਕਰ ਦਿਓ ਵੀ ਫਲਾਣੀ ਖਾਸ ਪਾਰਟੀ ਨੂੰ ਵੋਟਾਂ ਪਾਉਣੀਆਂ ਨੇ। ਸੋ ਇਸ ਕਰਕੇ ਬਾਬੇ ਦੀ ਪਰੋਲ ਜਿਹੜੀ ਹੈਗੀ ਆ, ਉਹਦੇ 'ਚ ਪੈਸਾ ਵੀ ਇਨਵੋਲਵ ਆ ਤੇ ਬਾਬਾ ਅਜੇ ਵੀ ਕਿਤੇ ਨਾ ਕਿਤੇ ਜਿਹੜਾ ਇਫੈਕਟਿਵ ਆ। ਤੁਸੀਂ ਵੇਖੋ ਜਿਸ ਪ੍ਰਕਾਰ ਦੀ ਕਤਲੋਗਾਰਤ ਹੋਈ ਆ, ਰੇਪ ਵਾਲੇ ਕੇਸ ਹੈਗੇ ਸੀ, ਉਹਦੇ 'ਚ ਬਾਬਾ ਅੰਦਰ ਗਿਆ।
ਹੂੰ
ਜਿਸ ਪ੍ਰਕਾਰ ਦਾ ਤਾਂਡਵ ਪੰਚਕੂਲੇ ਦੇ ਵਿੱਚ ਨੱਚਿਆ ਗਿਆ ਸੀ, ਭੁੱਲੇ ਆ, ਉਹ ਪਾਵਰ ਪ੍ਰਦਰਸ਼ਨ ਸੀ ਨਾ। ਤੇ ਉਹ ਤੋਂ ਬਾਅਦ ਇੱਕ ਹੋਰ ਕੇਸ ਆ ਜਿਹਦੇ 'ਚ ਤਿੰਨ ਸੌ ਬੰਦਿਆਂ ਨੂੰ ਨਪੁੰਸਕ ਬਣਾ ਦਿੱਤਾ ਗਿਆ। ਉਹ 'ਚ ਜਿਉਂਦੇ ਨੇ ਬੰਦੇ, ਉਹਨਾਂ ਦੇ ਦਿਲ ਤੇ ਕੀ ਬੀਤਦੀ ਹੋਏਗੀ?
ਬਿਲਕੁਲ।
ਐਡਾ ਕ੍ਰਾਈਮ ਕੀਤਾ ਹੋਵੇ ਤੁਸੀਂ, ਉਹਦੇ 'ਚ ਇਨਵੋਲਵ ਹੋ। ਹਜੇ ਹੋਰ ਕੇਸ ਸੀ, ਰਣਜੀਤ ਵਾਲਾ ਕੇਸ ਸੀ, ਹਰਿਆਣੇ ਵਾਲਾ, ਬਹੁਤ ਕੇਸ ਨੇ ਜਿਹੜੇ ਪੈਂਡਿੰਗ ਨੇ। ਤੇ ਉਦੋਂ ਪੈਰੋਲ ਮਿਲ ਜਾਣੀ, ਜੇ ਸਧਾਰਨ ਬੰਦਾ ਨਾ ਤੇਈ ਚੌਵੀ ਦੇ ਕੇਸ 'ਚ ਅੰਦਰ ਚਲੇ ਜਾਵੇ, ਉਹਨੂੰ ਸਜ਼ਾ ਹੋ ਜਾਂਦੀ ਆ ਦੋ ਸਾਲ ਦੀ ਜਾਂ ਤਿੰਨ ਸਾਲ ਦੀ, ਉਹਨੂੰ ਦਵਾ ਕੇ ਦਿਖਾਇਓ ਪਰੋਲ, ਨਕਸ਼ਾ ਨਹੀਂ ਕਲੀਅਰ ਹੁੰਦਾ ਥੱਲੇ। ਜੇ ਕੋਈ ਕਤਲ ਕੇਸ 'ਚ ਵੀ ਅੰਦਰ ਆ ਤੇ ਉਹਦਾ ਨਕਸ਼ਾ ਹੀ ਨਹੀਂ ਕਲੀਅਰ ਕਰਦੇ, ਚਿੱਠੀ ਉਹ ਨਹੀਂ ਤੁਰਦੀ ਗਾਂਹ ਸਾ ਘੁੰਮ ਕੇ ਪਿੰਡਾਂ, ਫਿਰ ਪਿੰਡ ਦੀ ਕਈ ਵਾਰ ਪੰਚਾਇਤ ਵੀ ਲਿਖ ਜਾਂਦੀ ਵੀ ਸਾਨੂੰ ਖਤਰਾ। ਇਹ ਬਾਬੇ ਤੋਂ ਕਿੰਨਿਆਂ ਨੂੰ ਖਤਰਾ? ਇਸ ਕਰਕੇ ਬਾਬੇ ਵਰਗੇ, ਇਹ ਇਕੱਲਾ ਬਾਬਾ ਨਹੀਂ, ਅਨੇਕਾਂ ਬਾਬੇ ਨੇ ਜਿਹੜੇ ਨਹੀਂ ਸੂਤ ਆਉਂਦੇ। ਬਾਬੇ ਥੋੜ੍ਹਾ ਜਿਹਾ ਹੰਕਾਰ ਕਰਦੇ ਨੇ, ਫਿਰ ਮੁੜ ਕੇ ਅੰਦਰ ਧੱਕ ਦਿੰਦੇ ਨੇ ਉਹਨਾਂ ਨੂੰ। ਆਸਾਰਾਮ ਵੀ ਕੀਤਾ, ਐਲੀਗੇਸ਼ਨ ਇਦਾਂ ਦੇ ਫਰੇਮ ਕਰਦੇ ਬਦਨਾਮ। ਇੱਕ ਹੋਰ ਆ ਜਿਹੜੇ ਹਰਿਆਣੇ ਦੇ ਸੀਗੇ, ਮੈਂ ਛਤਰਪਤੀ ਲਿਖਦੇ ਸੀ ਮੂਹਰੇ, ਮੈਂ ਨਾਂ ਭੁੱਲ ਗਿਆ, ਰਾਮ ਛਤਰਪਤੀ ਰਾਮ ਕੁਛ ਇੱਦਾਂ ਦਾ ਉਹਨਾਂ ਦਾ ਨਾਂ ਸੀਗਾ। ਉਹ ਭਗਤ ਕਬੀਰ ਦੀ ਬਾਣੀ ਦਾ ਪ੍ਰਚਾਰ ਕਰਦੇ ਸੀ, ਉਹ ਵੀ ਅੰਦਰ ਆ। ਇਸ ਕਰਕੇ ਇੱਕ ਉਹ ਸਾਊਥ ਚੋਂ ਭੱਜਿਆ ਸੀ ਇੱਕ ਆ। ਤੁਸੀਂ ਦੇਖੋ, ਇਹ ਇਹ ਮੈਂ ਇਹ ਚੈਪਟਰ ਨਹੀਂ ਹੈਗਾ ਵੀ ਇਕੱਲੇ ਹਿੰਦੂਆਂ ਨੂੰ ਟਾਰਗੇਟ ਕਰ ਰਿਹਾ, ਸਿੱਖਾਂ 'ਚ ਵੀ ਇਹੀ ਕੁਛ ਆ। ਆ ਇੱਕ ਇੱਥੇ ਮੋਗੇ ਕੋਲੇ ਆ, ਹੁਣ ਮਹਿਣੇ ਵਾਲਿਆਂ ਨੇ ਇੱਕ ਪਰਚਾ ਹੋਰ ਦਿੱਤਾ ਵੀ ਬੀਬੀ ਨਾਲ ਜ਼ਬਰ ਜਨਾਹ ਕੀਤਾ ਹਾਂ, ਤੇ ਚਲੋ ਆਪਾਂ ਨੂੰ ਨਾ ਸਾਰਿਆਂ ਨੂੰ ਇਹ ਪਤਾ।
ਬਲਜਿੰਦਰ ਸਿੰਘ।
ਇਸ ਕਰਕੇ ਇਹੋ ਜਿਹੇ ਬੰਦੇ ਸੰਗਤ ਦਾ ਪੈਸਾ, ਇਹਨੂੰ ਕਹਿੰਦੇ ਆ ਵੀ ਦੁਰਵਰਤੋਂ ਹੋਣ। ਅਸੀਂ ਕਈ ਵਾਰ ਜਿਹੜੀਆਂ ਚੀਜ਼ਾਂ ਵੇਖਦੇ ਹਾਂ ਉੱਦਾਂ ਹੁੰਦੀਆਂ ਨਹੀਂ। ਸਿੱਖਾਂ ਦਾ ਇੱਕ ਮੈਂ ਹੁਣ ਦੁਖਾਂਤ ਸਮਝਦਾ, ਸਿੱਖਾਂ ਦੀ ਪ੍ਰੋਬਲਮ ਬਹੁਤ ਵੱਡੀ ਆ। ਸਿੱਖ ਜਿਹੜੇ ਨੇ ਸਿੱਧਾ ਟਾਰਗੇਟ ਕਰਦੇ ਨੇ ਵੀ ਐਸਜੀਪੀਸੀ ਯਾਰ ਮਾੜੀ ਆ। ਆਪਾਂ ਕਰਦੇ ਆ ਵੀ ਯਾਰ ਐਸਜੀਪੀਸੀ ਦੇ ਵਿੱਚ ਜਿਹੜੇ ਪ੍ਰਬੰਧ ਭਾਰ ਸੰਭਾਲਦੇ ਨੇ ਉਹ ਬੰਦੇ ਮਾੜੇ ਹੋ ਸਕਦੇ ਨੇ।
ਬਿਲਕੁਲ
ਜਦੋਂ ਉਹਨਾਂ ਦਾ ਵਿਧਾਨ ਪੜ੍ਹੋਗੇ ਤੁਸੀਂ, ਫੇਰ ਵੀ ਇੱਕ ਕੌਨਫੀਡੈਂਸ ਦਾ ਬਿਲਡ ਕਰਕੇ ਜਾਂਦੇ ਹੋ ਨਾ ਵੀ ਯਾਰ ਮੈਂ ਮੈਨੇਜਰ ਨੂੰ ਕਹਿ ਦੂੰਗਾ, ਤੇ ਮੈਨੇਜਰ ਨੂੰ ਇਹ ਡਰ ਹੁੰਦਾ, ਚਾਹੇ ਪ੍ਰਧਾਨ ਲੱਖ ਮਾੜਾ ਹੋਵੇ, ਚਾਹੇ ਮੈਂ ਕਹਿੰਦਾ ਵੀ ਉਹ ਵਿਭਚਾਰੀ ਵੀ ਹੋਵੇ, ਪਰ ਮੈਨੇਜਰ ਨੂੰ ਇਹ ਡਰ ਹੁੰਦਾ ਵੀ ਮੇਰੀ ਸਵੇਰੇ ਬਦਲੀ ਹੋ ਸਕਦੀ ਆ। ਜਦੋਂ ਤੁਸੀਂ ਡੇਰੇ ਨੂੰ ਡੋਮੀਨੇਟ ਕਰਦੇ ਹੋ, ਉੱਥੇ ਫਿਰ ਤੁਸੀਂ ਸੁਪਰੀਮ ਹੋ, ਤੁਹਾਡੀ ਮੋਨੋਪੋਲੀ ਆ, ਇੱਕ ਅਧਿਕਾਰ ਜਿਹਨੂੰ ਇਕਨੋਮਿਕਸ ਦੇ ਵਿੱਚ ਕਹਿੰਦੇ ਆ, ਉਹ ਸਾਰਾ ਹੁੰਦਾ।
ਬਿਲਕੁਲ।
ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਆਪਾਂ ਦੇਖ ਰਹੇ ਹਾਂ, ਉੱਦਾਂ ਨਹੀਂ ਵਾਪਰਦਾ। ਔਰ ਹੁਣ ਤਾਂ ਜਾਣੀ ਸ਼ਰਮ ਹੀ ਲਾਹ ਦਿੱਤੀ ਆ। ਪੰਜ ਤਰੀਕ ਨੂੰ ਵੋਟਾਂ, ਉਹ ਤੋਂ ਬਾਅਦ ਫੇਰ ਅੰਦਰ ਲੈ ਜਾਣਗੇ।
ਅੱਛਾ ਬਈ, ਜਿਵੇਂ ਬਾਹਰ ਲੈ ਕੇ ਆਇਆ ਜਾ ਰਿਹਾ, ਪਹਿਲਾਂ ਹੀ ਇਕੱਠ ਸੱਦ ਲਿਆ ਗਿਆ, ਸੰਗਤ ਉੱਥੇ ਇਕੱਠੀ ਹੋਏਗੀ, ਕਿਉਂਕਿ ਬੜੀਆਂ ਚੀਜ਼ਾਂ ਹੋ ਜਾਂਦੀਆਂ ਨੇ ਚੋਣਾਂ ਤੋਂ ਪਹਿਲਾਂ, ਇਕੱਠ ਵੀ ਨਹੀਂ ਬਹੁ- ਬਹੁਤਾ ਕੀਤਾ ਜਾ ਸਕਦਾ ਕਿਤੇ ਵੀ।
ਜੀ
ਅ, ਕਾਨੂੰਨ ਵਿਵਸਥਾ ਵੀ ਜਿਹੜੀ ਆ ਉਹ ਦੇਖਣੀ ਹੁੰਦੀ ਹੈ ਪੁਲਿਸ ਨੇ ਆਪਣਾ ਸਾਰਾ ਕੁਝ। ਇਕੱਠ ਸੱਦ ਲਿਆ, ਮੈਸੇਜ ਦੇਣਾ, ਮੈਸੇਜ ਕਨਵੇ ਕਰਨ ਦੀ ਗੱਲ ਹੀ ਹੈ ਕਿ ਕੋਈ ਸਿਆਸੀ ਮੈਸੇਜ ਦਿੱਤਾ ਜਾਏਗਾ।
ਕੀ ਲੱਗਦਾ ਕਿ ਉੱਥੇ ਜੇ ਕੋਈ ਅਜਿਹੀ ਚੀਜ਼ ਹੁੰਦੀ ਹੈ, ਵਿਵਸਥਾ ਵਿਗੜਨ ਦੀ ਕੋਸ਼ਿਸ਼ ਹੁੰਦੀ ਹੈ ਜਾਂ ਕੋਈ ਇਹ ਚੀਜ਼ ਹੁੰਦੀ ਹੈ, ਉਹਨੂੰ ਫਿਰ ਕਿਵੇਂ ਕੰਟਰੋਲ ਕੀਤਾ ਜਾਏਗਾ? ਫਿਰ ਉਹ ਸਾਧ ਦੇ ਸਿਰ ਜਾਏਗਾ ਜਾਂ ਫਿਰ ਪ੍ਰਸ਼ਾਸਨ ਦੇ ਸਿਰ ਜਾਏਗਾ?
ਦੇਖੋ, ਮੈਂ ਤੁਹਾਨੂੰ ਗੱਲ ਦੱਸਾਂ, ਸੌ ਹੱਥ ਰੱਸਾ ਸਿਰ ਤੇ ਗੰਢ। ਇਹ ਜਦੋਂ ਸਾਧ ਨੂੰ ਠੋਕਣਾ ਹੋਇਆ, ਇਹ ਸਾਰਾ ਕੁਝ ਕਰਨਗੇ, ਕੋਈ ਗੜਬੜ ਵੀ ਕਰਨਗੇ, ਕੋਈ ਪੋਲੀਟੀਕਲ ਮੈਸੇਜ ਵੀ ਉਹਦਾ ਰਿਕਾਰਡ ਕਰਕੇ ਫਿਰ ਨਸ਼ਰ ਕਰਨਗੇ ਤੇ ਮੁੜ ਕੇ ਫਿਰ ਉਹਦੀ ਪੱਕੀ ਪਾਬੰਦੀ ਵੀ ਲਾਉਣਗੇ। ਪਰ ਜਦੋਂ ਅਗਲਾ ਤੁਹਾਡੇ ਰਾਹੀਂ ਆ, ਜਿਹਨੂੰ ਪੰਜਾਬੀ ਦੇ ਵਿੱਚ ਕਹਿੰਦੇ ਆ, ਤੁਹਾਡੇ ਮੁਤਾਬਕ ਚੱਲ ਰਿਹਾ, ਤੇ ਫਿਰ ਉਹਦੇ ਲਈ ਸਾਰੇ ਕੁਝ ਈਜ਼ੀ ਅਵੇਲੇਬਲ ਹੈਗਾ। ਤੇ ਉੱਪਰੋਂ ਜਦੋਂ ਪੈਸਾ ਤੁਹਾਡੇ ਕੋਲ ਅਥਾਹ ਹੋਵੇ, ਫਿਰ ਤੁਸੀਂ ਪੈਸਾ ਸੱਟ ਤਮਾਸ਼ਾ ਵੇਖ ਵਾਲੀ ਗੱਲ ਹੈਗੀ ਆ। ਤੇ ਇਸ ਕਰਕੇ ਮੈਟਰ ਹੀ ਨਹੀਂ ਕਰਦਾ। ਹੁਣ ਤੁਸੀਂ ਇਹ ਵੇਖੋ, ਬੇਅੰਤ ਕਾਂਡ ਦੇ ਵਿੱਚ ਬੇਅੰਤ ਸਿੰਘ ਤੇ ਇੱਕ ਸਿੱਖਾਂ ਦੇ ਮਨ 'ਚ ਰੋਸ ਆ ਵੀ ਉਹਨੇ ਮੁੰਡੇ ਮਾਰੇ ਪੰਜਾਬ ਦੇ, ਮੁੱਖ ਮੰਤਰੀ ਸੀ, ਠੀਕ ਆ, ਉਹਨੇ ਡਿਵੈਲਪਮੈਂਟ ਕੀਤੀ ਹੋਏਗੀ। ਉਹ ਕੇਸ ਦੇ ਵਿੱਚ ਬੰਦੇ ਤੀਹ ਤੀਹ ਸਾਲ ਸਜ਼ਾ ਕੱਟ ਗਏ, ਬੱਤੀ ਬੱਤੀ ਸਾਲ ਜਿਹੜੇ ਅੰਦਰ ਹੁੰਦਿਆਂ ਨੂੰ ਹੋ ਗਏ। ਉਹਨਾਂ ਉਹਨਾਂ ਲਈ ਜੁਡੀਸ਼ਰੀ ਕਿੱਥੇ ਆ? ਤੇ ਇਹ ਬੰਦਾ ਜਿਹੜਾ ਤਿੰਨ ਸੌ ਤਿੰਨ ਸੌ ਬੰਦਿਆਂ ਨੂੰ ਦੇ ਲਿੰਗਾਂ ਦਾ ਆਪਰੇਸ਼ਨ ਕਰਕੇ ਉਹਨਾਂ ਨੂੰ ਨਪੁੰਸਕ ਬਣਾ ਕੇ ਤੇ ਮੌਜ ਨਾਲ ਬਾਹਰ ਤੁਰਿਆ ਫਿਰਦਾ। ਇਸ ਕਰਕੇ ਡੈਮੋਕ੍ਰੇਸੀ ਦੇ ਮੂੰਹ ਦੇ ਉੱਤੇ, ਖਾਸ ਕਰਕੇ ਸਾਡੇ ਜੁਡੀਸ਼ਰੀ ਜਿਹੜਾ ਸਿਸਟਮ ਆ ਜਾਂ ਸਾਡਾ ਸਮਾਜਿਕ ਤਾਣਾ ਬਾਣਾ, ਉਹਦੇ ਮੂੰਹ ਦੇ ਉੱਤੇ ਵੀ ਚਪੇੜ ਆ। ਲੋੜ ਇਹ ਆ ਵੀ ਐਜੂਕੇਟ ਹੋਣ ਦੀ ਲੋੜ ਆ। ਅਜੇ ਵੀ ਅਨਪੜ੍ਹਤਾ ਜਿਹੜੀ ਹੈਗੀ ਆ, ਇਹ ਅਨਪੜ੍ਹਤਾ ਦੇ ਸਿਰ ਤੇ ਇਸ ਪ੍ਰਕਾਰ ਦੇ ਬਾਬੇ ਰਾਜ ਕਰਦੇ ਨੇ। ਤੁਸੀਂ ਉਹਦੀਆਂ ਵੀਡੀਓ ਵੇਖਿਓ, ਉਹਦੇ ਗਾਣਿਆਂ ਦਾ ਹਾਲ ਵੇਖਿਓ, ਮੈਨੂੰ ਲੱਗਦਾ ਵੀ ਘਟੀਆ ਕਿਸਮ ਦੀ ਫੂੜਬਾਜੀ ਤੇ ਜਿਸ ਪ੍ਰਕਾਰ ਦੇ ਉਹਨੇ ਐਕਟ ਕੀਤੇ ਨੇ, ਇਹ ਬਾਬੇ ਕਹਾਉਣ ਦੇ ਲਾਇਕ ਨੇ? ਤੇ ਮੈਂ ਫੇਰ ਕਹਿੰਦੇ ਜੀ ਉਹ ਸੇਵਾ ਬਹੁਤ ਕਰਦਾ। ਸੇਵਾ ਤਾਂ ਬਹੁਤ ਦੁਨੀਆ ਕਰਦੀ ਆ, ਮਦਰ ਟੈਰਸਾ ਵੀ ਕਰਦੀ ਸੀ, ਠੀਕ ਆ, ਭਗਤ ਪੂਰਨ ਸਿੰਘ ਵੀ ਕਰਦਾ, ਸੰਤ ਸੀਚੇਵਾਲ ਵੀ ਕਰਦਾ। ਬੜੇ ਬੰਦੇ ਨੇ ਜਿਹੜੇ ਹਿਡਨ ਨੇ। ਕਈ ਡਾਕਟਰੀ ਪੇਸ਼ੇ ਦੇ ਵਿੱਚ ਇਹੋ ਜਿਹੇ ਬੰਦੇ ਨੇ ਜਿਹੜੇ ਜਾਂਦੇ ਜਾਂਦੇ ਦਵਾਈ ਲਿਖ ਜਾਂਦੇ ਨੇ, ਪੈਸਾ ਵੀ ਨਹੀਂ ਲੈਂਦੇ। ਤੁਸੀਂ ਇੱਕ ਸਾਊਥ ਦਾ ਡਾਕਟਰ, ਉਹ ਕੰਧ ਤੇ ਬੈਠਾ ਲਿਖਦਾ ਹੁੰਦਾ, ਪੰਜ ਰੁਪਏ ਲੈਂਦਾ ਉਹ, ਤੇ ਉਹ ਦੱਸਦਾ ਵੀ ਆਹ ਦਵਾਈ ਤੁਹਾਨੂੰ ਸਸਤੀ ਪਊਗੀ। ਇਸ ਕਰਕੇ ਹਰ ਸਿਸਟਮ ਦੇ ਵਿੱਚ ਜਿਹੜੇ ਦੋਨੇ ਚੰਗੇ ਮਾੜੇ ਪਹਿਲੂ ਨੇ, ਪਰ ਇਸ ਪ੍ਰਕਾਰ ਦੇ ਬਾਬੇ ਜਿਨ੍ਹਾਂ ਪਰ ਬਲਾਤਕਾਰ ਦੇ ਦੋਸ਼ ਹੋਣ, ਜਿਨ੍ਹਾਂ ਨੇ ਜ਼ਬਰ ਜਨਾਹ ਕੀਤੇ ਹੋਣ, ਜਿਨ੍ਹਾਂ ਨੇ ਆਪਣੀ ਪਾਵਰ ਦੀ ਪੂਰੀ ਦੁਰਵਰਤੋਂ ਕੀਤੀ ਹੋਵੇ, ਉਹਨਾਂ ਨੂੰ ਇਸ ਪ੍ਰਕਾਰ ਪੈਰੋਲ ਦੇਣਾ ਹੈਗਾ ਜਿਹੜਾ ਭਾਰਤੀ ਜੁਡੀਸ਼ਰੀ ਸਿਸਟਮ ਦੇ ਉੱਤੇ ਵੀ ਕਿਤੇ ਨਾ ਕਿਤੇ ਹੁਣ ਕੁਐਸਚਨ ਖੜਾ ਹੋਏਗਾ।
ਬਿਲਕੁਲ।
ਹਾਂ,
ਦੂਜੇ ਪਾਸੇ ਜਿਸ ਤਰੀਕੇ ਨਾਲ ਚੀਜ਼ਾਂ ਨੇ, ਕਹਿੰਦੇ ਪਹਿਲ ਬੀਬੀਆਂ ਦਿੰਦੀਆਂ ਨੇ, ਜਿੰਨੀਆਂ ਬੀਬੀਆਂ ਨੇ ਇਹਨਾਂ ਦੇ ਡੇਰਿਆਂ ਤੇ ਜਾਂਦੀਆਂ ਨੇ, ਇਹਨਾਂ ਨੂੰ ਤਕੜਾ ਕਰਦੀਆਂ ਨੇ, ਉਸ ਤੋਂ ਬਾਅਦ ਫਿਰ ਕੋਈ ਗੱਲਾਂ ਹੁੰਦੀਆਂ ਨੇ, ਨਿਕਲਦੀਆਂ ਨੇ, ਫਿਰ ਉਹ ਦੂਜੇ ਪਾਸੇ ਨੇ। ਤੁਹਾਨੂੰ ਕੀ ਲੱਗਦਾ ਕਿ ਜੇ ਭਾਵੇਂ ਪੰਜਾਬ ਦੇ ਵਿੱਚ ਜਾਂ ਹਰਿਆਣਾ ਦੇ ਵਿੱਚ ਜਾਂ ਕਿਤੋਂ ਹੋਰ ਨੇ, ਇਹ ਬੀਬੀਆਂ ਪਹਿਲ ਕਰ ਰਹੀਆਂ ਨੇ ਬਾਬਿਆਂ ਨੂੰ ਪੂਰਾ ਸਟਰੋਂਗ ਕਰਨ ਵਾਸਤੇ?
ਕਿਉਂਕਿ ਬੰਦਾ ਨਾ ਉਹਨੇ ਕੰਮ ਕਾਰ ਕਰਨਾ ਹੁੰਦਾ। ਤੇ ਮੈਂ ਇਹ ਜਿਹੜਾ ਬੀਬੀਆਂ ਦਾ ਬਾਗਾ, ਇਹ ਇਕੱਲਾ ਇੱਥੇ ਨਹੀਂ, ਇਹਨਾਂ ਨੂੰ ਜਿੱਥੇ ਮਰਜ਼ੀ ਟਰਾਲੀ ਚੜ੍ਹਾ ਕੇ ਲੈ ਜਾਓ। ਇਹਨਾਂ ਨੂੰ ਕਹਿ ਵੀ ਪਹਾੜਾਂ ਜਾਣਾ ਮੱਥਾ ਟੇਕਣ, ਉੱਥੇ ਚਲੇ ਜਾਣਗੇ। ਜੇ ਇਹਨਾਂ ਨੂੰ ਕਹਿਣਾ ਵੀ ਆਪਾਂ ਨੇ ਫਲਾਣੀ ਜਗ੍ਹਾ ਜਾਣਾ, ਉੱਥੇ ਸਾਰਾ ਕੁਛ। ਇਸ ਕਰਕੇ ਤੇ ਇਹਨਾਂ ਨੂੰ ਸਮਝ ਨਹੀਂ ਆਉਂਦੀ। ਇਹ ਤਾਂ ਇਹ ਤਾਂ ਉਸ ਚੀਜ਼ ਨੂੰ ਵੀ ਜੇ ਜ਼ਬਰ ਜਨਾਹ ਹੁੰਦਾ। ਮੈਂ ਕੱਲ੍ਹ ਉਹ ਜਿਹੜਾ ਆਪਾਂ ਗੱਲ ਕਰ ਰਹੇ ਸੀ ਮੋਗੇ ਵਾਲਾ, ਉੱਥੇ ਬੀਬੀਆਂ ਬੋਲ ਰਹੀਆਂ ਸਾਡੇ ਨਾਲ ਤਾਂ ਹੋਇਆ ਨਹੀਂ ਬਲਾਤਕਾਰ। ਕੋਈ ਨਹੀਂ ਭਾਈ, ਤੁਹਾਡਾ ਨੰਬਰ ਵੀ ਆ ਜਾਊਗਾ। ਜੇ ਹਾਲਾਤ ਇਹ ਨੇ, ਆਹ ਦੋ ਐਫ ਆਈ ਆਰਾਂ ਤਾਂ ਹੋ ਗਈਆਂ ਜਾਂ ਤੁਸੀਂ ਨਾਲ ਮਿਲੀਆਂ ਹੋਈਆਂ ਨੇ। ਤੇ ਕਈ ਵਾਰ ਜਿਹੜੀਆਂ ਚਲਾਕ ਕਿਸਮ ਦੀਆਂ ਔਰਤਾਂ ਨੇ, ਉਹ ਜਿਹੜੀਆਂ ਸਧਾਰਨ ਬੀਬੀਆਂ ਨੇ, ਉਹਨਾਂ ਨੂੰ ਗੁੰਮਰਾਹ ਕਰਕੇ ਹੁਣ ਗੁਫਾ ਗੁਫਾ ਦਾ ਰੌਲਾ ਪੈਂਦਾ ਨਾ, ਅਸੀਂ ਤਾਂ ਹਾਸੇ ਹਾਸੇ 'ਚ ਲੈ ਲਏ, ਪਰ ਕਿੱਡਾ ਸ਼ਰਮਨਾਕ ਵਰਤਾਰਾ ਹੋਇਆ।
ਜੋ ਕੁੜੀਆਂ ਨੇ ਹਾਈ ਕੋਰਟ ਦੇ ਜਾਂ ਜੱਜਾਂ ਨੂੰ ਦੱਸਿਆ ਜਦੋਂ ਸਜ਼ਾ ਹੋਈ ਆ ਵੀ ਸਾਨੂੰ ਬੁਲਾ ਕੇ ਥ੍ਰੈਟ ਕਰਕੇ ਸਾਡੇ ਨਾਲ ਆਹ ਕੁਛ ਕਰਦਾ ਸੀਗਾ, ਇਸ ਬਲੈਕ, ਹਾਂ, ਇਹ ਇਹ ਸਾਰੀਆਂ ਚੀਜ਼ਾਂ ਨੇ।
ਹੂੰ ਬਲੈਕਮੇਲਿੰਗ ਵੀਡੀਓ ਬਣਾ ਕੇ
ਇਸ ਕਰਕੇ ਧਰਮ ਦੀ ਪਰਿਭਾਸ਼ਾ ਨੂੰ ਸਮਝਣ ਲਈ ਵੀ ਤੁਹਾਡੇ ਕੋਲ ਐਜੂਕੇਸ਼ਨ ਦਾ ਹੋਣਾ ਬਹੁਤ ਜ਼ਰੂਰੀ ਆ। ਤੁਸੀਂ ਐਜੂਕੇਟ ਕਿੰਨੇ ਹੋ? ਤੇ ਇਹ ਕੱਲੀ ਬਿਮਾਰੀ ਇਸ ਬਾਬੇ 'ਚ ਨਹੀਂ, ਇਹ ਸਾਰਿਆਂ ਚਾਹੇ ਚਾਹੇ ਉਹ ਸਿੱਖਾਂ ਦੇ ਬਾਬੇ ਨੇ, ਚਾਹੇ ਹਿੰਦੂਆਂ ਦੇ ਬਾਬੇ ਨੇ, ਚਾਹੇ ਉਹਨਾਂ ਮੁਸਲਮਾਨਾਂ ਦੇ ਆਪਾਂ ਕਹਿੰਦੇ ਧਾਗਾ ਕਰ ਦਿੰਦੇ ਨੇ ਜੀ, ਭੂਤ ਛੱਡਤਾ ਜੀ। ਇਹਨਾਂ ਕੋਲ ਮੈਂ ਹੁਣ ਫਤਿਹਗੜ੍ਹ ਸਾਹਿਬ ਦਾ ਵਸਨੀਕ ਹਾਂ, ਉੱਥੇ ਇੱਕ ਬਹੁਤ ਵੱਡਾ ਧਾਰਮਿਕ ਸਥਾਨ ਆ ਇਸਲਾਮ ਦਾ, ਉੱਥੇ ਅੱਠ ਕਮਰੇ ਨੇ ਜੀ, ਲਾਈਨਾਂ ਲੱਗਦੀਆਂ ਨੇ, ਉੱਥੇ ਵੀ ਜਾਂਦੀਆਂ ਨੇ, ਜਾਂਦੇ ਨੇ ਬੰਦੇ, ਕਿਸੇ ਨੂੰ ਤਵੀਤ ਕਰਕੇ ਦੇਤਾ, ਕਿਸੇ ਤੋਂ ਇਕੱਤੀ ਸੌ ਲੈ ਲਿਆ, ਕਿਸੇ ਨੂੰ ਦੁਸ਼ਮਣ ਦਾ। ਤੁਸੀਂ ਆਹ ਪੋਸਟਰ ਈਵਨ ਕੀ ਇਹ ਗੈਰ ਕਾਨੂੰਨੀ ਆ। ਤੁਸੀਂ ਰੇਲਵੇ ਦੇ ਵਿੱਚ ਵੀ ਜਦੋਂ ਤੁਸੀਂ ਕਿਤੇ ਸਫ਼ਰ ਕਰਦੇ ਹੋ ਨਾ, ਪੈਸੇਂਜਰ ਟ੍ਰੇਨ 'ਚ ਸਫ਼ਰ ਕਰਕੇ ਦੇਖੋ ਤੇ ਲਿਖਣਾ ਮੀਆਂ ਫਲਾਣਾ ਜੀ, ਠੀਕ ਆ ਜੀ, ਬਸ ਹਾਂ, ਵਸੀਕਰਨ, ਪ੍ਰੇਮੀ ਪ੍ਰੇਮਿਕਾ ਮਿਲਾਓ, ਕੀ ਪੁਲਿਸ ਨੂੰ ਪਤਾ ਨਹੀਂ?
ਪੁਰਾਣੇ ਮੀਆਂ ਜੀ ਵਸ਼ੀਕਰਨ ਦੇ।
ਠੀਕ ਆ ਜੀ, ਜਿੱਥੇ ਐਕਸ਼ਨ ਕਰਨ ਵਾਲਾ ਉੱਥੇ, ਕਿਉਂਕਿ ਜਦੋਂ ਪੈਸਾ ਇਨਵੋਲਵ ਹੋਵੇ, ਖਾਸ ਕਰਕੇ ਜਿਵੇਂ ਆਪਾਂ ਗੁਰਬਾਣੀ ਦਾ ਫਰਮਾਨ ਆ ਨਾ, ਮਾਇਆ ਮਮਤਾ ਮੋਹਣੀ ਜਿਨ ਬਿਨ ਦਾਂਤਾਂ ਜਗ ਖਾਇਆ, ਇਹ ਸਾਰਾ ਖੇਡ ਜਿਹੜਾ ਹੈਗਾ ਉਹਦੇ ਵਿੱਚ ਉਲਝ ਕੇ ਰਹਿ ਗਿਆ। ਤੇ ਬਾਬਾ ਕੋਈ ਵੱਡੀ ਚੀਜ਼ ਨਹੀਂ ਹੈਗੀ। ਜਦੋਂ ਬਾਬਾ ਨਾ ਲੋਟ ਆਇਆ ਨਾ, ਜਿੱਦਣ ਲੱਗਿਆ ਵੀ ਗ੍ਰਾਫ ਘਟ ਗਿਆ, ਬਾਬੇ ਨੂੰ ਠੋਕ ਦੇਣਗੇ ਹੀ ਪੋਲੀਟੀਕਲ ਬੰਦੇ। ਇਸ ਕਰਕੇ ਵਰਤਦੇ ਨੇ ਤੇ ਮੁੜ ਕੇ ਯੂਜ਼ ਕਰਕੇ ਥਰੋ ਕਰਦੇ। ਬਾਬੇ ਨੂੰ ਵੀ ਹੁਣ ਸੋਚ ਲੈਣਾ ਚਾਹੀਦਾ। ਤੇ ਪਰ ਇਸ ਪ੍ਰਕਾਰ ਖੁੱਲ੍ਹੇਆਮ ਘੁੰਮਣਾ, ਉਹਨਾਂ ਬੰਦਿਆਂ ਦੇ ਕੀ ਬੇਇੱਜ਼ਤੀ ਹੋਊਗੀ ਜਿਹੜਾ ਤਿੰਨ ਸੌ ਬੰਦਾ ਨਪੁੰਸਕ ਬਣਾਇਆ ਤਾਂ ਜਿਨ੍ਹਾਂ ਦੇ ਘਰੇ ਕਤਲ ਹੋਏ ਨੇ ਤੇ ਜਿਨ੍ਹਾਂ ਬੀਬੀਆਂ ਨਾਲ ਜਨਾਹ ਹੋਇਆ, ਉਹ ਉਹਨਾਂ ਉਹਨਾਂ ਲਈ ਕੀ ਰਿਲੀਫ ਆ? ਇਸ ਕਰਕੇ ਬਹੁਤ ਵੱਡਾ ਕੁਐਸਚਨ ਅੱਜ ਹੈਗਾ ਵੀ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਡੈਮੋਕ੍ਰੇਸੀ ਜਾ ਕਿੱਧਰ ਨੂੰ ਰਹੀ ਆ।
ਬਿਲਕੁਲ ਬਈ, ਅਖੀਰਲਾ ਸਵਾਲ ਕਰਨਾ ਚਾਹਾਂਗਾ, ਕੀ ਪਤਾ ਇੱਕ ਦੋ ਹੋਰ ਸਵਾਲ ਹੋ ਜਾਣ ਉਸ ਦੇ ਵਿੱਚ ਹੀ।
ਜੀ
Kangna ਰਣੌਤ ਬੜਾ ਵੱਡਾ ਨਾਮ ਹੋਇਆ ਪਿਆ ਇਨੀ ਦਿਨੀ, ਪੰਜਾਬ 'ਚ ਚਰਚਾ ਪੂਰੀ ਰਹਿੰਦੀ ਹੈ। ਚਰਚਾ ਇਸ ਕਰਕੇ ਹੈ ਕਿ ਬਿਆਨ ਭੜਕਾਊ ਨੇ, ਪੰਜਾਬ ਦੀ ਨੌਜਵਾਨੀ ਨੂੰ ਨਸ਼ੇੜੀ, ਡਰੱਗਸ, ਹਿਮਾਚਲ ਜਾ ਕੇ ਚਿੱਟਾ ਲੈਂਦੇ ਆ ਕਹਿੰਦੇ, ਹੁੱਲੜਬਾਜੀ ਕਰਦੇ ਆ, ਮਹਿੰਗੀ ਮਹਿੰਗੀ ਦਾਰੂ ਪੀਂਦੇ ਆ, ਸਾਡੇ ਪੰਜ ਹਿਮਾਚਲ ਦੇ ਮੁੰਡਿਆਂ ਨੂੰ ਖਰਾਬ ਕਰ ਰਿਹਾ ਪੰਜਾਬ ਦੀ ਜਵਾਨੀ।
ਜੀ।
ਕਿਵੇਂ ਦੇਖਦੇ ਹੋ ਇਹ ਲਗਾਤਾਰ ਅਜਿਹੇ ਭੜਕਾਊ ਬਿਆਨ, ਇਸ ਤਰੀਕੇ ਦੇ ਨਾਲ ਕੋਈ ਲਗਾਮ ਨਹੀਂ ਬੀਜੇਪੀ ਵੱਲੋਂ? ਤੁਸੀਂ ਕੀ ਦੇਖਦੇ ਹੋ, ਪੰਜਾਬ ਦੀ ਜਵਾਨੀ ਵਾਕਈ ਨਸ਼ੇੜੀ ਆ, ਉੱਥੇ ਜਾ ਕੇ ਗੰਦ ਪਾਉਂਦੀ ਹੈ?
ਨਹੀਂ, ਇਹ ਕੁਛ ਨਹੀਂ ਹੈਗਾ, ਐਦਾਂ ਦਾ ਕੁਛ ਨਹੀਂ ਹੈਗਾ।
ਹੂੰ ਹੂੰ
ਜਦੋਂ ਆਪਾਂ ਕਿਤੇ ਜਾਂਦੇ ਹਾਂ, ਖਾਸ ਕਰਕੇ ਉਮਰ ਦੇ ਤਕਾਜ਼ੇ ਹੁੰਦੇ ਨੇ, ਜੇ ਬੰਦੇ ਘੜੀ ਹੱਸ ਲਏ, ਨੱਚ ਲਏ, ਟੱਪ ਲਏ, ਤੁਸੀਂ ਉਹਨੂੰ ਹੁੱਲੜਬਾਜੀ ਵੀ ਨਹੀਂ ਕਹਿ ਸਕਦੇ। ਇਹ ਕਿਹੜਾ ਨਹੀਂ ਕਰਦੀ ਰਹੀ, ਇਹ ਚੰਡੀਗੜ੍ਹ ਰਹੀ ਹੈ, ਸਾਰੇ ਜਾਣਦੇ ਨੇ ਇਹਨੂੰ, ਇਹ ਕੀ ਕਰਦੀ ਰਹੀ ਆ। ਇਹ ਤਾਂ ਹੁਣ ਪਿੱਛੇ ਦਾ ਬਿਆਨ ਹੈ, ਅਸੀਂ ਵੀ ਦਾਰੂ ਪੀਏਂਗੇ, ਦੇਖੀ ਹੈ ਨਾ ਵੀਡੀਓ ਸਾਰਿਆਂ ਨੇ।
ਹੂੰ
ਤੇ ਜਿਹੜਾ ਬੰਦਾ ਆਪ ਕਿਸੇ ਦਲਦਲ 'ਚ ਖੁੱਭਿਆ ਹੋਵੇ ਤੇ ਦੂਜੇ, ਇਹ ਸਿਰਫ ਮੈਨੂੰ ਇਹ ਲੱਗਦਾ ਵੀ ਆਪਣੇ ਆਪ ਨੂੰ ਇੱਕ ਜਿਹੜੀ ਹੈਗੀ ਆ ਨਾ ਸਟਾਰ ਜਿਹੜੀ ਫੇਸ ਦੇ ਤੌਰ ਦੇ ਉੱਤੇ ਲੋਕਾਂ 'ਚ ਬਣੀ ਰਹਿਣਾ ਚਾਹੁੰਦੀ ਆ। ਇਹ ਤਾਂ ਮੈਨੂੰ ਇਹ ਲੱਗਦਾ ਵੀ ਜੇ ਹਾਲਾਤ ਇਹ ਰਹੇ, ਬੀਜੇਪੀ ਨੂੰ ਬਾਹਲਾ ਚਿਰ ਚੱਲਦੀ ਨਹੀਂ ਤੇ ਦੂਜੇ ਨੇ ਇਹਨੂੰ ਲੈਣਾ ਕੋਈ ਨਹੀਂ, ਤੇ ਫਿਰ ਇਹਦੇ ਹਾਲਾਤ ਵੇਖਿਓ ਕਿੰਨੀ ਲਿਟੀਗੇਸ਼ਨ ਦੇ ਵਿੱਚ ਕਾਨੂੰਨੀ ਜਿਹੜੀਆਂ ਪ੍ਰਕਿਰਮਿਆਂ ਦੇ ਵਿੱਚ ਲੰਘੇਗੀ ਨਾ ਜਦੋਂ, ਇਹਨੂੰ ਉਦੋਂ ਪਤਾ ਲੱਗੇਗਾ।
ਹੂੰ ਹੂੰ
ਹਜੇ ਤਾਂ ਸਵਾਦ ਸਵਾਦ ਚ ਗੱਲਾਂ ਕਰਦੀ ਆ। ਤੇ ਆਪ ਤਾਂ ਕੀ ਕਹਿੰਦਾ ਵੀ ਸਾਰੇ ਪਿੰਡ ਦਾ, ਉਹ ਕਹਾਵਤ ਨਹੀਂ ਵੀ ਸਾਰੇ ਪਿੰਡ ਦੀ ਜੂਠ ਨਹੀਂ ਛੱਡਦੀ ਨੌ ਸੁੱਚਾ ਸਿਉਂ। ਤੇ ਮੈਂ ਤਾਂ ਕਹਿਣਾ ਨਹੀਂ ਚਾਹੁੰਦਾ ਬੀਬੀ ਆ, ਕਿਉਂਕਿ ਸਾਡੇ ਸਿਧਾਂਤ ਸਾਡੇ ਅਲਾਓ ਨਹੀਂ ਕਰਦੇ ਵੀ ਅਸੀਂ ਕਦੇ ਉਸ ਪ੍ਰਕਾਰ ਨਿੰਦਿਆ ਕਰੇ। ਤੂੰ ਸ਼ਰਾਬ ਪੀਨੀ ਆ, ਤੂੰ ਕਿਹੜਾ ਨਸ਼ਾ ਨਹੀਂ ਕੀਤਾ, ਤੂੰ ਡਰੱਗੀ ਰਹੀ ਆ, ਤੂੰ ਜੋ ਕੀਤਾ ਤੇ ਤੂੰ ਸਿੱਖਾਂ ਨੂੰ ਗਾਲਾਂ ਕੱਢਦੀ ਆ, ਤੇ ਕਦੇ ਕਿਸੇ ਨੂੰ ਇੱਥੇ ਜਿਹੜੇ ਮੁੰਡੇ ਸੀ ਜਿਨ੍ਹਾਂ ਨਾਲ ਤੂੰ ਸ਼ੇਅਰ ਕਰਦੀ ਸੀ, ਉਹ ਕਿਹਨਾਂ ਦੇ ਮੁੰਡੇ ਸੀ? ਉਹ ਸਿੱਖਾਂ ਦੇ ਮੁੰਡੇ ਸੀ। ਤੇ ਜਿਨ੍ਹਾਂ ਨਾਲ ਤੂੰ ਬੰਬੇ ਸ਼ੇਅਰ ਕਰਦੀ ਰਹੀ ਆ ਸਾਰਾ ਕੁਝ, ਮੈਂ ਫੇਰ ਸ਼ਬਦਾਂ ਨੂੰ ਕੰਟਰੋਲ ਕਰ ਰਿਹਾ, ਉਹ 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 ਮੁਸਲਮਾਨਾਂ ਦੇ ਮੁੰਡੇ ਸੀ। ਇਸ ਕਰਕੇ ਇਹਨਾਂ ਵੱਲ ਮੈਨੂੰ ਇਹ ਲੱਗਦਾ, ਮੈਂ ਬਾਰ-ਬਾਰ ਅੱਗੇ ਵੀ ਕਿਹਾ ਵੀ ਦਿਮਾਗੀ ਇਲਾਜ ਦੀ ਲੋੜ ਆ, ਤੇ ਨਹੀਂ ਕਹਿਣਾ ਵੀ ਫਿਰ ਉਹ ਮੱਛੀ ਫਿਰ ਜਦੋਂ ਪੱਥਰ ਚੱਟ ਕੇ ਮੁੜਦੀ ਆ, ਨਾਲੇ ਤਾਂ ਮੂੰਹ ਬਣਾ ਲੈਂਦੀ ਆ। ਤੇ ਇਹਨੇ ਛਿੱਤਰ ਛੁੱਤਰ ਖਾ ਕੇ ਜਦੋਂ ਪੋਲੀਟੀਕਲ ਛਿੱਤਰ ਵੱਜਿਆ, ਛਿੱਤਰ ਇਹ ਆ ਵੀ ਉਹਨਾਂ ਨੇ ਕਹਿਣਾ ਵੀ ਅਸੀਂ ਨਹੀਂ ਇਹਨੂੰ ਰੱਖਣਾ, ਤੇ ਇਹਨੂੰ ਕੱਢਣਗੇ ਵੀ, ਔਰ ਇਹਨੂੰ ਮੁੜ ਕੇ ਕਿਸੇ ਨੇ ਟਿਕਟ ਨਹੀਂ ਦੇਣੀ, ਕਿਉਂਕਿ ਬੀਜੇਪੀ ਜਿਹੜੀ ਹਿਮਾਚਲ ਦੀ ਆ ਉਹ ਵੀ ਬਹੁਤ ਦੁਖੀ ਆ ਤੋਂ, ਇਹ ਜਾਣ ਬੁੱਝ ਕੇ ਰੱਖੀ ਹੋਈ ਆ। ਪਹਿਲਾਂ ਵੀ ਬਹੁਤ ਆਏ ਨੇ, ਪਰ ਇਹ ਇਹ ਇਹਦਾ ਤਾਂ ਮੈਨੂੰ ਇਹ ਲੱਗਦਾ ਵੀ ਕਰੈਕਟਰ ਬਾਰੇ ਦੱਸਣ ਦੀ ਲੋੜ ਨਹੀਂ। ਉਮਾ ਭਾਰਤੀ ਤਾਂ ਚੰਗੀ ਲੇਡੀ ਸੀ, ਸਾਧ ਵੀ ਸੀ। ਬੀਜੇਪੀ ਨੇ ਇੱਕ ਹੱਦ ਤੱਕ ਉਹਨੂੰ ਬਰਦਾਸ਼ਤ ਕੀਤਾ, ਜਦੋਂ ਵੱਧ ਗਈ ਤੇ ਉਹਨੂੰ ਵੀ ਘਰ ਦਾ ਰਸਤਾ, ਮੁੱਖ ਮੰਤਰੀ ਰਹੀ ਇਹਨਾਂ ਤਾਂ ਹਜੇ ਐਮਪੀ ਬਣੀ ਆ। ਇਸ ਕਰਕੇ ਮੈਨੂੰ ਲੱਗਦਾ ਵੀ ਆਹੀ ਪਾਰਲੀਮੈਂਟ ਆ, ਅਗਲੀ ਪਾਰਲੀਮੈਂਟ ਇਹ ਨਹੀਂ ਦੇਖੇਗੀ।
ਬਿਲਕੁਲ। ਇਹਦਾ ਸੁਧਾਰ ਹੈ ਕੋਈ? ਜੇ ਉਧਰੋਂ ਮਾਫੀ ਮੂਫੀ ਮੰਗੀ ਜਾਂਦੀ ਹੈ Kangna ਵੱਲੋਂ, ਪੰਜਾਬ ਵਾਲੇ ਮਾਫ ਕਰ ਦੇਣਗੇ ਇਹ ਚੀਜ਼ਾਂ ਨੂੰ ਲੈ ਕੇ, ਜਿੰਨੇ ਬਿਆਨ ਨੇ ਲੈ ਕੇ, ਭਾਵੇਂ ਦਿੱਲੀ ਅੰਦੋਲਨ ਨੂੰ ਲੈ ਕੇ ਬਿਆਨ ਸੀਗੇ, ਭਾਵੇਂ ਸੰਤਾਂ ਨੂੰ ਲੈ ਕੇ ਬਿਆਨ ਸੀਗੇ, ਭਾਵੇਂ ਹੁਣ ਇਹ ਬਿਆਨ ਹੈਗੇ?
ਇਹਨੂੰ ਤਵੱਜੋ ਨਹੀਂ ਦੇਣੀ ਚਾਹੀਦੀ। ਇਹਨੇ ਜਦੋਂ ਕਿਸੇ ਨੇ ਅੱਕੇ ਹੋਏ ਨੇ ਨਾ, ਪਹਿਲਾਂ ਜਿਵੇਂ ਕੁਲਵਿੰਦਰ ਕੌਰ ਨੇ ਤੇ ਥੱਪੜ ਜੜਦਾ ਸੀਗਾ, ਕਿਸੇ ਨੇ ਇਹਦੀ ਕੁੱਟਮਾਰ ਵੀ ਕਰਤੀ, ਇਹਨੇ ਸਾਰਾ ਫੇਰ ਇਹੀ ਬੋਲਣਾ ਇਹਨੇ ਵੀ ਮੈਨੂੰ ਪੰਜਾਬ ਵਾਲਿਆਂ ਨੇ ਕੁੱਟਿਆ। ਸਾਰੇ ਪੰਜਾਬ ਨੂੰ ਟਾਰਗੇਟ ਕਰਦੀ ਹੈ। ਪਰ ਮੈਂ ਬਾਰ-ਬਾਰ ਕਹਿਣਾ, ਖਾਸ ਕਰਕੇ ਸਾਡੇ ਬੰਦੇ ਇਮੋਸ਼ਨਲ ਬਹੁਤ ਬਹੁਤ ਨੇ, ਤੇ ਪੋਲੀਟੀਕਲ ਸਿਨਾਰੀਓ ਨੂੰ ਸਮਝਣਾ ਜਿਹੜਾ ਹੈਗਾ ਜਾਂ ਪੋਲੀਟੀਕਲ ਸ਼ੈਡੋਜ਼ ਜਿਹੜੀਆਂ ਨੇ ਉਹਨਾਂ ਨੂੰ ਸਮਝਣਾ ਤੁਹਾਨੂੰ ਆਉਣਾ ਚਾਹੀਦਾ ਵੀ ਕਿੱਥੇ ਇਹ ਬੋਲਦੀ ਕਿੱਥੇ ਆ। ਠੀਕ ਆ ਜੀ, ਇਹ ਨਹੀਂ ਬੋਲਦੀ, ਪਿੱਛੋਂ ਕੋਈ ਹੋਰ ਬੋਲਦਾ। ਇਸ ਕਰਕੇ ਹਾਂ, ਜਿਵੇਂ ਸਰ ਜਿਵੇਂ ਬਿੰਦਰਖੀਏ ਦਾ ਗਾਣਾ ਸੀ, ਜਾਂ ਇਹ ਇਹਨੇ ਸੂਤ ਵੀ ਨਹੀਂ ਆਉਣਾ।
ਇਹ ਉਹੀ ਗਾਣਾ ਹੋ ਗਿਆ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਤੁਸੀਂ ਇਹ ਵੀ ਕਹਿ ਦਿਓ ਭਾਈ ਕੋਈ ਗੱਲ ਨਹੀਂ, ਅਸੀਂ ਗਲਤੀ ਐਕਸੈਪਟ ਕਰ ਲਈ। ਇਹ ਉਹ ਉਹ ਕਨਸੈਪਟ ਆ ਵੀ ਭਾਈ ਮੈਂ ਕਹਿੰਦੀ ਵੀ ਉਹ ਕੋਈ ਬੀਬੀ ਵਿਆਹੀ ਗਈ, ਉਹ ਕਹਿੰਦੀ ਮੈਂ ਇਹਦੇ ਬਸਣਾ ਨਹੀਂ। ਉਹ ਕਹਿੰਦੇ ਵੀ ਕੋਈ ਘਾਟ ਹੋਵੇ, ਕੋਈ ਨਸ਼ਾ ਪੱਤਾ ਕਰਦਾ? ਉਹ ਕਹਿੰਦਾ ਨਹੀਂ। ਉਹ ਕਹਿੰਦੇ ਵੀ ਹੋਰ ਕੋਈ ਗੱਲ, ਕੋਈ ਘਰ ਉਜਾੜਦਾ? ਕਹਿੰਦੇ ਨਹੀਂ। ਕੰਮ ਨਹੀਂ ਕਰਦਾ? ਉਹ ਕਹਿੰਦੇ ਕੰਮ ਵੀ ਬਥੇਰਾ ਕਰਦਾ। ਉਹ ਕਹਿੰਦੀ ਭਾਈ ਜਦ ਨਾ ਕੋਈ ਗੱਲ ਸੁੱਝੀ, ਕਹਿੰਦੀ ਮੈਂ ਤਾਂ ਨਹੀਂ ਬਸਣਾ, ਇਹ ਤਾਂ ਰੋਟੀ ਖਾਂਦੇ ਦੀ ਦਾੜੀ ਹਿਲਦੀ ਆ। ਉਹ ਕੰਮ ਇਹਦਾ, ਇਸ ਕਰਕੇ ਇਹਨੇ ਬਸਣਾ ਕਿਤੇ ਵੀ ਨਹੀਂ ਹੈਗਾ, ਕਿਉਂਕਿ ਜਿਹੜੀ ਮਾਪਿਆਂ ਦੀ ਨਹੀਂ ਨਾ ਹੋਈ, ਮੈਂ ਘਰ ਛੱਡਤਾ ਸੀ ਤੇ ਮੈਂ ਜੀ ਉੱਥੇ ਆਪਣੇ ਪੈਰਾਂ ਤੇ ਖੜੀ ਹੋਈ, ਤੇ ਆਪਾਂ ਨੂੰ ਸਾਰਾ ਹੀ ਪਤਾ। ਇਸ ਕਰਕੇ ਗੱਲਾਂ ਨੂੰ ਜਦੋਂ ਆਪਾਂ ਵਾਰ-ਵਾਰ ਦੇੜਾਂਗੇ ਪੰਜਾਬੀ 'ਚ ਤਾਂ ਬਹੁਤ ਕੁਝ ਨਿਕਲੂਗਾ। ਇਹਨੇ ਜਲੂਸ ਕਢਾਉਣਾ ਲਾਸਟ ਦੇ ਵਿੱਚ, ਇਹੋ ਜਿਹੇ ਬੜੇ ਆਉਂਦੇ ਰਹਿੰਦੇ ਨੇ ਰਾਜਨੀਤੀ ਦੇ ਵਿੱਚ। ਇਹਨਾਂ ਨੂੰ ਐਂ ਲੱਗਦਾ ਵੀ ਪੰਜਾਬੀ ਦੀ ਕਹਾਵਤ ਆ ਵੀ ਸਾਨੂੰ ਜੰਮ ਕੇ ਨਾ ਰੱਬ ਬਾੜ 'ਚ ਵੜ ਗਿਆ, ਪੰਜਾਬੀ ਦੀ ਇਹ ਕਹਾਵਤ ਆ। ਇਹ ਉਹ ਇਹਨਾਂ ਦੀ ਸਥਿਤੀ ਆ, ਕਿਉਂਕਿ ਪੋਲੀਟੀਕਲ ਮਾਈਂਡਸੈਟ ਤਾਂ ਕੋਈ ਹੈ ਨਹੀਂ, ਇਹ ਤਾਂ ਫਿਲਮਾਂ ਚਲਾਉਣ ਤੱਕ ਸੀਮਤ ਆ, ਐਮਰਜੈਂਸੀ ਫਸੀ ਹੋਈ ਆ। ਇਹ ਜਾਣ ਕੇ ਇਸ ਪ੍ਰਕਾਰ ਦੇ ਕਰਦੇ ਆ ਵੀ ਲੋਕ ਵੀ ਯਾਰ Kangna ਦੀ ਫਿਲਮ ਦੇਖ ਕੇ ਆਈਏ, ਬਹੁਤ ਰੌਲਾ ਪਾਉਂਦੇ ਸੀ ਕੀ ਬਣਾਇਆ ਨੇ ਐਮਰਜੈਂਸੀ ਦੇ ਵਿੱਚ। ਪਰ ਇਹਨੇ ਬੁਰੀ ਤਰ੍ਹਾਂ ਇਸ ਗੱਲ ਦੇ ਵਿੱਚ ਫਸ ਜਾਣਾ, ਕਿਉਂਕਿ ਸਾਰੀ ਬੀਜੇਪੀ ਅੰਦਰ ਖਾਤੇ ਜਿਹੜੇ ਸਿਆਣੇ ਬੰਦੇ ਨੇ ਉਹ ਵੀ ਇਹ ਤੋਂ ਔਖੀ ਆ, ਬਾਕੀ ਤਾਂ ਔਖੇ ਹੀ ਆ।
ਇਸ ਕਰਕੇ ਇਸ ਪ੍ਰਕਾਰ ਦੀ ਕਮਲੀ ਨਾਲ ਕੋਈ ਬਾਹਲਾ ਮੈਨੂੰ ਲੱਗਦਾ ਇਹਦੇ ਇਹਦਾ ਇਹਨੂੰ ਰਿਸਪੌਂਸ ਨਹੀਂ ਦੇਣਾ ਚਾਹੀਦਾ, ਇਹਨੂੰ ਕਰਨ ਦਿਓ। ਇਹਨੇ ਆਪਣਾ ਸਿਰ ਇੱਟ ਮਾਰ ਕੇ ਆਪੇ ਪਾੜ ਲੈਣਾ, ਦੂਜੇ ਤਾਂ ਹੁਣੇ ਮਾਰਨ ਜੋਗੀ ਹੈ ਨਹੀਂ। ਇਸ ਕਰਕੇ ਮੈਨੂੰ ਲੱਗਦਾ ਵੀ ਖਾਸ ਕਰਕੇ ਪੰਜਾਬ ਦੇ ਯੂਥ ਨੂੰ ਐਜੂਕੇਟ ਹੋ ਕੇ ਪੋਲੀਟੀਕਲ ਸਿਸਟਮ ਨੂੰ ਜਿਹੜਾ ਇਸ ਡੈਮੋਕ੍ਰੇਸੀ ਦਾ ਉਹਨੂੰ ਸਮਝਣਾ ਚਾਹੀਦਾ ਵੀ ਉਹਦੇ ਵਿੱਚ ਕੀ ਹੋ ਰਿਹਾ। ਜਦੋਂ ਤੁਸੀਂ ਸਮਝੋਗੇ, ਇਹ ਤੁਹਾਨੂੰ ਬੜੇ ਛੋਟੇ ਕਰੈਕਟਰ ਲੱਗਣਗੇ ਵੀ ਯਾਰ ਇਹ ਤਾਂ ਕੁਝ ਵੀ ਨਹੀਂ, ਇਹ ਤਾਂ ਮੋਹਰੇ ਨੇ, ਠੀਕ ਆ। ਤੇ ਇਸ ਕਰਕੇ ਇਹ ਸਾਰੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਇਸ ਕਰਕੇ ਐਜੂਕੇਟ ਹੋਣ ਦੀ ਬਹੁਤ ਲੋੜ ਆ।
ਬਹੁਤ ਸ਼ੁਕਰੀਆ ਲਾਲੀ ਬਾਈ ਸਾਡੇ ਨਾਲ ਸੀਗੇ। ਤਾਂ ਅਸੀਂ ਗੱਲਬਾਤ ਕੀਤੀ ਹੈ ਦੋ ਮੁੱਦਿਆਂ ਨੂੰ ਲੈ ਕੇ, ਭਾਵੇਂ ਉਹ ਕੰਗਣਾ ਦਾ ਮੁੱਦਾ ਸੀਗਾ, ਮੁੱਦਾ ਕੰਗਣਾ ਦਾ ਨਹੀਂ ਪਰ ਉਹ ਜੋ ਜ਼ਹਿਰ ਉਗਲਿਆ ਜਾਂਦਾ ਕੰਗਣਾ ਵੱਲੋਂ ਉਸ ਨੂੰ ਲੈ ਕੇ ਗੱਲਬਾਤ ਸੀਗੀ। ਦੂਜਾ ਸੀਗਾ ਸੌਦਾ ਸਾਧ ਨੂੰ ਲੈ ਕੇ, ਉਹ ਬਲਾਤਕਾਰੀ ਸਾਧ ਜਿਸਨੇ ਇਹ ਕੁਛ ਕੀਤਾ, ਹੁਣ ਫਿਰ ਜਿਹੜਾ ਹੈ ਬਾਹਰ ਆਇਆ ਹੋਇਆ, ਕੀ ਮੈਸੇਜ ਦਿੰਦਾ, ਪੋਲੀਟੀਕਲ ਪਾਰਟੀਆਂ ਦੇ ਲਈ ਦਿੰਦਾ ਜਾਂ ਕੀ ਹੋਰ ਮੈਸੇਜ ਹੁੰਦੇ ਨੇ, ਇਹ ਵੀ ਦੇਖਣਾ ਹੈਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਂਪ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।